ਮੀਡੀਆ ਦੇ ਉੱਤੇ ਗੈਂਗਸਟਰ ਗੋਲਡੀ ਬਰਾੜ ਦੀ ਇੱਕ ਕਥਿਤ ਆਡੀਓ ਕਾਫੀ ਚਰਚਾ ਦੇ ਵਿੱਚ ਆ ਚੁੱਕੀ, ਕਿਉਂਕਿ ਬੀਤੇ ਦਿਨ ਮੋਹਾਲੀ ਕੋਰਟ ਦੇ ਬਾਹਰ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਤੇ ਨਾਲ ਹੀ ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਜੋ ਗ੍ਰਿਫਤਾਰ ਅੰਮ੍ਰਿਤਸਰ ਤੋਂ ਕੀਤੇ ਗਏ ਸੀ, ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਮੁਕਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਵੀ ਗੋਲਡੀ ਬਰਾੜ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਨੇ। ਪੋਸਟ ਵੀ ਪਾਈ ਆ, ਆਡੀਓ ਵੀ ਹੈ। ਹਾਲਾਂਕਿ ਅਸੀਂ ਇਸ ਪੋਸਟ ਦੀ ਤੇ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਉਸ ਦੇ ਵਿੱਚ ਕਿਹਾ ਕੀ ਜਾ ਰਿਹਾ, ਜੋ ਆਪਣੇ ਆਪ ਨੂੰ ਕਹਿ ਰਿਹਾ ਮੈਂ ਗੋਲਡੀ ਬਰਾੜ ਆ, ਹੁਣ ਹੱਦ ਹੋ ਗਈ ਹੈ, ਆਖਰ ਕੀ ਕੁਝ ਕਹਿ ਰਿਹਾ, ਇੱਕ ਵਾਰ ਪੂਰੀ ਗੱਲਬਾਤ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੋਹਾਲੀ ਕੋਰਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ, ਇਸ ਮਰਡਰ ਦੀ ਜ਼ਿੰਮੇਵਾਰੀ ਮੈਂ, ਮੇਰਾ ਭਰਾ ਰੋਹਿਤ ਗੋਦਾਰਾ, ਛੋਟਾ ਵੀਰ ਵਿੱਕੀ ਭਲਵਾਨ, ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਲੈਂਦੇ ਹਾਂ। ਇਹ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਰਡਰ ਦੇ ਵਿੱਚ ਅਕਿਊਜ਼ਡ ਸੀ। ਇਹ ਮੌਕੇ ਤੇ ਉੱਥੇ ਮੌਜੂਦ ਸੀ, ਸ਼ੂਟਰਾਂ ਦੇ ਨਾਲ, ਇਹ ਹਰ ਚੀਜ਼ ਦੇ ਵਿੱਚ ਨਾਲ ਸੀਗਾ। ਪੁਲਿਸ ਨੂੰ ਤਾਂ ਇਹ ਕੇਸ ਕੋਈ ਏਡਾ ਜ਼ਰੂਰੀ ਨਹੀਂ ਲੱਗਿਆ ਸੀ, ਕਿਉਂਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ ਪੋਲੀਟੀਕਲ ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਵੀ ਪੁਲਿਸ ਉਸ ਦੇ ਕੇਸ ਦੀ ਇੰਨੀ ਇਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ। ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ, ਜੇ ਸਾਨੂੰ ਪੁਲਿਸ ਤੋਂ ਥੋੜ੍ਹੀ ਬਹੁਤ ਉਮੀਦ ਹੁੰਦੀ। ਇਵਨ ਕਿ ਪੁਲਿਸ ਨੇ ਤਾਂ ਆਪਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਡੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ, ਮੈਨੂੰ ਇੱਕ ਵੀ ਕੇਸ 'ਚ FIR ਦਿਖਾ ਦੇਣ ਉਹਦੀ, ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕਹਿ ਕੇ ਅਖਬਾਰਾਂ 'ਚ ਨਿਊਜ਼ ਦਿੱਤੀ ਵੀ ਗੁਰਲਾਲ ਗੈਂਗਸਟਰ ਮਰ ਗਿਆ, ਤਾਂ ਹੀ ਤੁਸੀਂ ਕੇਸ ਬੰਦ ਕਰਤਾ, ਸਾਰੇ ਬੰਦੇ ਕੇਸ 'ਚੋਂ ਬਰੀ ਹੋ ਗਏ। ਪਰ ਸਾਡੇ ਮਨਾਂ 'ਚੋਂ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ, ਚਾਹੇ ਉਹ ਗੁਰਲਾਲ ਸੀ, ਚਾਹੇ ਇੰਦਰਪ੍ਰੀਤ ਪੈਰੀ ਹੈ। ਜਿਹੜੇ ਵੀ ਲੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ 'ਚ ਥੋੜ੍ਹੀ ਬਹੁਤ ਵੀ ਇਨਵੋਲਵਮੈਂਟ ਕੀਤੀ ਹੈ, ਉਹਨਾਂ ਨੂੰ ਅਸੀਂ ਮਾਰਾਂਗੇ, ਚਾਹੇ 5 ਸਾਲਾਂ ਬਾਅਦ ਮਾਰੀਏ, ਚਾਹੇ 50 ਸਾਲਾਂ ਬਾਅਦ ਮਾਰੀਏ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਓਨਾ ਚਿਰ ਤੁਸੀਂ ਇਹ ਨਾ ਸੋਚਿਓ ਵੀ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ। ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਡਿੱਗ ਸਕਦੀ ਹੈ, ਬਚ ਜਾਓ ਜੇ ਬਚਿਆ ਜਾਂਦਾ ਤਾਂ। ਦੂਜੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਜੁਰਤ ਹੋਵੇ ਨਾ ਤਾਂ ਜਾਇਜ਼ ਗੱਲ ਕਰੀਦੀ ਹੁੰਦੀ ਹੈ, ਸਿੱਧਾ ਹਿੱਕ 'ਚ ਵੱਜੀਦਾ ਹੁੰਦਾ, ਠੀਕ ਹੈ। ਜੇ ਤੁਹਾਡੀ ਜੁਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ, ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤੇ ਤੁਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ, ਸਾਰੀ ਪੁਲਿਸ ਨੇ, ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ, ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆਂ ਨੂੰ ਉੱਥੋਂ ਫੜ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ?
ਆਏਂ ਨਹੀਂ ਅਸੀਂ ਡਰਦੇ। ਜਦੋਂ ਸਿਸਟਮ ਨੇ ਪਹਿਲਾਂ ਇੰਨੀ ਅੱਤ ਚੁੱਕੀ ਸੀ ਨਾ ਕਿ ਘਰਾਂ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਪੈਣ ਲੱਗ ਗਏ ਸੀ ਪੁਲਿਸ ਵਾਲੇ, ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਸੀ, ਜਿਵੇਂ ਕਿ ਭਾਈ ਜਿੰਦਾ ਜੀ ਸੀ, ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ, ਜਿਨ੍ਹਾਂ ਨੂੰ ਚੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ 'ਚ ਉਹਨਾਂ ਦੀ ਇੱਕ ਨਾਮ ਪਾਇਆ ਹੋਇਆ ਸੀ ਮੁੰਡਿਆਂ ਨੇ। ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ, ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ, ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ, ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਤ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ, ਠੀਕ ਹੈ। ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ। ਮੈਂ ਕਦੇ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਮਰਾਇਆ, ਆਪਦੀਆਂ ਦੁਸ਼ਮਣੀਆਂ ਨਿਬੇੜੀਆਂ, ਹਿੱਕ ਠੋਕ ਕੇ ਨਿਬੇੜੀਆਂ। ਕੋਈ ਸਾਧ ਬੰਦਾ ਨਹੀਂ ਮਾਰਿਆ। ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ, ਜਿਹਦਾ ਮਰਜ਼ੀ ਬੈਕਗ੍ਰਾਉਂਡ ਚੱਕ ਲਿਆ ਜਾਂ ਜਿਹਨੂੰ ਮੈਂ ਮਰਾਇਆ ਉਹ ਦੇਖ ਲਿਆ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ। ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ। ਅਸੀਂ ਇੰਨਾ ਕੁ ਮੋਹ ਰੱਖਦੇ ਹਾਂ ਹਜੇ ਆਪਦੀ ਮਿੱਟੀ ਨਾਲ, ਸਾਨੂੰ ਮੋਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ।
ਗੈਂਗਸਟਰ ਗੋਲਡੀ ਬਰਾੜ ਦੀ ਇੱਕ ਕਥਿਤ ਪੋਸਟ, ਕਥਿਤ ਆਡੀਓ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਰਿਹਾ ਤੇ ਜ਼ਿੰਮੇਵਾਰੀ ਲੈ ਰਹੇ ਹਾਂ ਜੋ ਮੋਹਾਲੀ ਕੋਰਟ ਦੇ ਬਾਹਰ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੋ ਚੁੱਕੇ ਨੇ, ਲਗਾਤਾਰ ਪੰਜਾਬ ਦੇ ਵਿੱਚ ਕਤਲੋ ਗਾਰਤ ਹੁੰਦਾ ਹੋਇਆ ਨਜ਼ਰ ਆ ਰਿਹਾ। ਆਖਰ ਪੰਜਾਬ ਦੀ ਪੁਲਿਸ ਕੀ ਬੇਬਸ ਹੈ ਜਾਂ ਫਿਰ ਪੰਜਾਬ ਦੀ ਪੁਲਿਸ ਨੂੰ ਕਮਾਂਡ ਨਹੀਂ ਹੈ? ਪੰਜਾਬ ਦੀ ਪੁਲਿਸ ਨੇ ਅੱਤਵਾਦ ਖਤਮ ਕੀਤਾ ਸੀ, ਇਹ ਉਹੀ ਪੁਲਿਸ ਹੈ, ਤਾਂ ਹੁਣ ਕੀ ਗੈਂਗਸਟਰਵਾਦ ਖਤਮ ਨਹੀਂ ਕਰ ਸਕਦੀ?